ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ। ਅੱਜ ਮੈਂ ਸ਼ੇਅਰ ਕਰਨ ਜਾ ਰਹੀ ਹਾਂ ਕੋਫਤੇ ਦੀ ਸਬਜ਼ੀ ਦੀ ਰੈਸਿਪੀ। ਤੁਸੀਂ ਵੀ ਜ਼ਰੂਰ ਬਣਾਉਂਦੇ ਹੋਵੋਗੇ ਕੋਫਤੇ ਦੀ ਸਬਜ਼ੀ, ਤੇ ਮੈਂ ਕਿਸ ਤਰ੍ਹਾਂ ਨਾਲ ਆਪਣੇ ਘਰ ਬਣਾਉਂਦੀ ਹਾਂ ਉਹੀ ਰੈਸਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ। ਵੀਡੀਓ ਵਧੀਆ ਲੱਗੇ ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਜ਼ਰੂਰ ਕਰਿਓ। ਪਹਿਲਾਂ ਆਪਾਂ ਨੂੰ ਇੱਕ ਪਿਆਜ਼ ਦਾ ਮਸਾਲਾ ਤਿਆਰ ਕਰਨਾ ਹੈ। ਮੈਂ ਲਿੱਤੇ ਆ 2 ਬੜੇ ਪਿਆਜ਼, ਥੋੜ੍ਹਾ ਜਿਹਾ ਅਦਰਕ ਤੇ ਲਸਣ ਤੇ ਪਾਣੀ ਪਾ ਕੇ ਪੇਸਟ ਬਣਾ ਲਾਂਗੇ ਆਪਾਂ। ਤੇ ਇੱਥੇ ਮੇਰੇ ਕੋਲ ਨੀਚੇ ਪਾਣੀ ਬੋਇਲ ਹੋ ਰਿਹਾ ਸੌਸਪੈਨ 'ਚ, ਤੇ ਟਮਾਟਰ ਲਓ, ਉਹਦੇ ਪਿੱਛੇ ਇਸ ਤਰ੍ਹਾਂ ਨਾਲ ਚਾਕੂ ਨਾਲ ਚੀਰਾ ਲਗਾ ਕੇ ਪਾਣੀ ਦੇ ਵਿੱਚ ਆਪਾਂ ਪਾਉਂਦੇ ਜਾਵਾਂਗੇ। ਮੈਂ 4 ਬੜੇ ਟਮਾਟਰ ਇਸ ਤਰ੍ਹਾਂ ਪਾਣੀ 'ਚ ਪਾਉਂਗੀ। ਆਪਾਂ ਨੂੰ ਟਮਾਟਰਾਂ ਨੂੰ ਹਲਕਾ ਜਿਹਾ ਬੋਇਲ ਕਰਨਾ ਹੈ। ਉਸ ਤੋਂ ਬਾਅਦ ਆਪਾਂ ਛਿਲਕਾ ਉਤਾਰਾਂਗੇ। ਕੱਟ ਵੀ ਇਸ ਲਈ ਲਗਾਇਆ ਹੈ ਕਿਉਂਕਿ ਜਦ ਆਪਾਂ ਛਿਲਕਾ ਉਤਾਰਾਂਗੇ ਤਾਂ ਬੜੀ ਆਸਾਨੀ ਨਾਲ ਉਤਰ ਜਾਂਦਾ ਹੈ। ਤੇ ਜਦ ਛਿਲਕਾ ਇਸ ਤਰ੍ਹਾਂ ਫਟਣ ਲੱਗੇ, ਛਿਲਕਾ ਥੋੜ੍ਹਾ ਜਿਹਾ ਅਲੱਗ ਜਿਹਾ ਹੋਣ ਲੱਗੇ, ਆਪਾਂ ਪਾਣੀ 'ਚੋਂ ਟਮਾਟਰਾਂ ਨੂੰ ਕੱਢ ਲਾਂਗੇ ਔਰ ਚੰਗੀ ਤਰ੍ਹਾਂ ਨਾਲ ਇਹਨਾਂ ਨੂੰ ਠੰਡੇ ਕਰ ਲਾਂਗੇ। ਜਦ ਟਮਾਟਰ ਠੰਡੇ ਹੋ ਜਾਣ ਤਾਂ ਇਹਨਾਂ ਦਾ ਪਹਿਲਾਂ ਛਿਲਕਾ ਉਤਾਰਨਾ ਹੈ। ਛਿਲਕਾ ਉਤਾਰ ਲਵਾਂਗੇ ਸਾਰੇ ਟਮਾਟਰਾਂ ਦਾ। ਟਮਾਟਰ ਦੀ ਇਸ ਤਰ੍ਹਾਂ ਪਿਊਰੀ ਬਣਾ ਕੇ ਜਦ ਆਪਾਂ ਕੋਫਤੇ ਦੀ ਸਬਜ਼ੀ ਬਣਾਉਂਦੇ ਹਾਂ ਤਾਂ ਬਹੁਤ ਟੇਸਟੀ ਬਣਦੀ ਹੈ। ਕਦੇ ਜੇ ਤੁਸੀਂ ਨਹੀਂ ਟਰਾਈ ਕਰਿਆ ਤਾਂ ਟਰਾਈ ਜ਼ਰੂਰ ਕਰਕੇ ਦੇਖਿਓ। ਆਹ ਕੁਕਿੰਗ ਚੈਨਲ ਮੇਰਾ ਬਿਲਕੁਲ ਨਵਾਂ ਹੈ। ਜੇ ਤੁਸੀਂ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ, ਮੈਨੂੰ ਸਪੋਰਟ ਕਰੋ, ਅੱਗੇ ਵਧਣ 'ਚ ਮੈਨੂੰ ਮੇਰੀ ਬਹੁਤ ਹੈਲਪ ਕਰੋ। ਤੇ ਇਸ ਤੋਂ ਬਾਅਦ ਟਮਾਟਰ ਦੀ ਆਪਾਂ ਨੂੰ ਬਿਲਕੁਲ ਸਮੂਥ ਪਿਊਰੀ ਬਣਾ ਲੈਣੀ ਹੈ, ਪੀਸ ਲੈਣਾ ਇਹਨਾਂ ਨੂੰ। ਇੱਥੇ ਮੇਰੇ ਕੋਲ 3 ਮੀਡੀਅਮ ਸਾਈਜ਼ ਦੇ ਖੀਰੇ ਜੋ ਕਿ ਮੈਂ ਚੰਗੀ ਤਰ੍ਹਾਂ ਧੋ ਲਿੱਤੇ ਹੈ, ਤੇ ਇੱਕ ਸਾਈਡ ਕੱਟ ਕੇ ਉਸ ਤਰ੍ਹਾਂ ਇਸ ਤਰ੍ਹਾਂ ਰਗੜ ਕੇ ਆਪਾਂ ਇਹਦਾ ਜੋ ਕੜੱਤਣ ਹੁੰਦੀ ਹੈ ਉਹ ਨਿਕਲ ਜਾਂਦੀ ਹੈ, ਤੇ ਸਾਰੇ ਖੀਰਿਆਂ ਨੂੰ ਇਸ ਤਰ੍ਹਾਂ ਹੀ ਆਪਾਂ ਸਾਫ਼ ਕਰ ਲਵਾਂਗੇ। ਤੇ ਇਸ ਤੋਂ ਬਾਅਦ ਹੁਣ ਆਪਾਂ ਨੂੰ ਖੀਰਿਆਂ ਨੂੰ ਕੱਦੂਕਸ ਕਰਨਾ ਹੈ। ਤਾਂ ਮੋਟੇ ਸਾਈਡ ਵਾਲੇ ਕੱਦੂਕਸ ਦੇ ਨਾਲ ਖੀਰਿਆਂ ਨੂੰ ਆਪਾਂ ਕੱਦੂਕਸ ਕਰ ਲਾਂਗੇ। ਮੈਂ ਖੀਰੇ ਦੇ ਕੋਫਤੇ ਬਣਾਉਣ ਜਾ ਰਹੀ ਹਾਂ। ਲੌਕੀ ਦੇ ਵੀ ਬਣਦੇ ਆ, ਬਹੁਤ ਤਰ੍ਹਾਂ ਦੇ ਕੋਫਤੇ ਬਣਦੇ ਆ, ਪਰ ਅੱਜ ਆਪਾਂ ਬਣਾ ਰਹੇ ਹਾਂ ਖੀਰੇ ਦੇ ਕੋਫਤੇ। ਤੇ ਇਸ ਤੋਂ ਬਾਅਦ ਖੀਰਿਆਂ ਵਿੱਚ ਤੇ ਜਿੰਨਾ ਪਾਣੀ ਨੁੱਚੜ ਸਕਦਾ ਆਪਾਂ ਇਸ ਤਰ੍ਹਾਂ ਮੁੱਠੀ ਵਿੱਚ ਲੈ ਕੇ ਪਾਣੀ ਨਿਚੋੜ ਦਾਂਗੇ ਤੇ ਦੂਸਰੇ ਇੱਕ ਬਾਉਲ 'ਚ ਆਪਾਂ ਨਾਲ ਦੀ ਨਾਲ ਰੱਖਦੇ ਜਾਵਾਂਗੇ। ਤੇ ਇਸ ਤੋਂ ਬਾਅਦ 2 ਕੱਚੇ ਆਲੂ ਮੈਂ ਖੀਰੇ ਦੇ ਵਿੱਚ ਗ੍ਰੇਟ ਕਰਕੇ ਪਾਉਂਗੀ। ਇਹਨਾਂ ਨੂੰ ਵੀ ਆਪਾਂ ਕੱਦੂਕਸ ਕਰ ਲਾਂਗੇ। ਖੀਰੇ ਤੇ ਆਲੂ ਦੇ ਇਸ ਤਰ੍ਹਾਂ ਮਿਕਸ ਕਰਕੇ ਕੋਫਤੇ ਬਣਾਏ ਤੇ ਬਹੁਤ ਟੇਸਟੀ ਬਣਦੇ ਆ, ਜ਼ਰੂਰ ਬਣਾ ਕੇ ਦੇਖਿਓ। ਤੇ ਆਲੂ ਵੀ ਮੈਂ ਕੱਦੂਕਸ ਕਰ ਲਿਆ। ਤੇ ਹੁਣ ਮੈਂ ਪਾਉਂਗੀ ਇਹਦੇ ਵਿੱਚ 4 ਤੋਂ 5 ਬੜੇ ਚਮਚ ਭਰ ਕੇ ਬੇਸਣ ਦੇ।
ਤੇ ਨਾਲ ਮੈਂ ਪਾਉਂਗੀ ਇਹਦੇ ਵਿੱਚ ਥੋੜ੍ਹਾ ਜਿਹਾ ਜ਼ੀਰਾ, ਨੂਣ ਟੇਸਟ ਦੇ ਅਕੋਰਡਿੰਗ ਪਾ ਦਾਂਗੇ ਆਪਾਂ, ਥੋੜ੍ਹਾ ਜਿਹਾ ਗਰਮ ਮਸਾਲਾ, ਅੱਧਾ ਚਮਚਾ ਛੋਟਾ ਵਾਲਾ, ਅੱਧਾ ਚਮਚ ਛੋਟਾ ਵਾਲਾ ਕਸ਼ਮੀਰੀ ਲਾਲ ਮਿਰਚ ਦਾ। ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਾਂਗੇ ਤੇ ਕੋਫਤੇ ਦਾ ਆਪਣਾ ਮਿਕਸਚਰ ਬਣ ਕੇ ਬਿਲਕੁਲ ਤਿਆਰ ਹੈ। ਇੱਥੇ ਮੀਡੀਅਮ ਜਿਹਾ ਤੇਲ ਮੈਂ ਗਰਮ ਕਰਿਆ ਹੋਇਆ ਤੇ ਉਹਦੇ ਵਿੱਚ ਇਸ ਤਰ੍ਹਾਂ ਕੋਫਤੇ ਆਪਾਂ ਥੋੜ੍ਹੇ ਥੋੜ੍ਹੇ ਹੱਥ ਨਾਲ ਪਾ ਕੇ ਤਲ ਲਾਂਗੇ। ਜੇ ਹੱਥ ਨਾਲ ਪਾਉਣ 'ਤੇ ਪ੍ਰੋਬਲਮ ਹੁੰਦੀ ਹੋਵੇ ਤਾਂ ਚਮਚ ਵੀ ਯੂਜ਼ ਕਰ ਸਕਦੇ ਹੋ। ਤੇ ਮੈਂ ਇੱਥੇ ਦੱਸਦਾ ਕਿ ਮੈਂ ਸਰ੍ਹੋਂ ਦਾ ਤੇਲ ਯੂਜ਼ ਕਰ ਰਹੀ ਹਾਂ, ਤੁਸੀਂ ਚਾਹੋ ਤਾਂ ਕੋਈ ਵੀ ਤੇਲ ਯੂਜ਼ ਕਰ ਸਕਦੇ ਹੋ। ਤੇ ਜਦ ਇਸ ਤਰ੍ਹਾਂ ਬਰਾਊਨ ਜਿਹੇ ਕੋਫਤੇ ਹੋ ਜਾਣ, ਆਪਾਂ ਇਹਨਾਂ ਨੂੰ ਕੱਢ ਲਾਂਗੇ। ਤੇ ਹੁਣ ਬਣਾਉਣੀ ਆਪਾਂ ਨੂੰ ਗ੍ਰੇਵੀ। ਮੈਂ ਥੋੜ੍ਹਾ ਜਿਹਾ ਤੇਲ ਗਰਮ ਕਰਿਆ, ਉਹਦੇ 'ਚ ਪਾਇਆ ਥੋੜ੍ਹਾ ਜਿਹਾ ਤੇਜ਼ ਪੱਤਾ, ਥੋੜ੍ਹਾ ਜਿਹਾ ਜ਼ੀਰਾ, ਥੋੜ੍ਹਾ ਜਿਹਾ ਇਹਨਾਂ ਨੂੰ ਖੁਸ਼ਬੂ ਜਿਹੀ ਆਉਣ ਤੱਕ ਭੁੰਨ ਲਾਂਗੇ। ਤੇ ਹੁਣ ਮੈਂ ਪਾਈ ਇਹਦੇ 'ਚ ਕਸੂਰੀ ਮੇਥੀ ਤੇ ਜੋ ਪਿਆਜ਼ ਦਾ ਪੇਸਟ ਤਿਆਰ ਕਰਕੇ ਰੱਖਿਆ ਸੀ ਉਹ ਪਾਤਾ। ਮਿਕਸਰ ਜਾਰ ਥੋੜ੍ਹਾ ਜਿਹਾ ਪਾਣੀ ਪਾ ਕੇ ਉਹ ਵੀ ਪਾਤਾ, ਮਿਕਸ ਕਰ ਲਾਂਗੇ। ਇਸ ਤੋਂ ਬਾਅਦ ਇਹਨੂੰ ਢੱਕ ਕੇ ਸਲੋ ਹੀਟ ਪਰ ਆਪਾਂ ਪਕਾਵਾਂਗੇ ਜਦ ਤੱਕ ਮਸਾਲਾ ਤੇਲ ਨਹੀਂ ਛੱਡ ਦਿੰਦਾ, ਸਵਾਰ ਕੇ ਪੱਕ ਨਹੀਂ ਜਾਂਦਾ। ਤੇ ਦੇਖੋ, ਮਸਾਲੇ ਨੇ ਤੇਲ ਛੱਡ ਦਿੱਤਾ ਹੈ ਤੇ ਪੱਕ ਗਿਆ ਹੈ ਬਹੁਤ ਵਧੀਆ। ਤੇ ਹੁਣ ਸੁੱਕੇ ਮਸਾਲੇ 'ਚ ਮੈਂ ਪਾ ਰਹੀ ਹਾਂ ਕਸ਼ਮੀਰੀ ਲਾਲ ਮਿਰਚ, ਥੋੜ੍ਹੀ ਜਿਹੀ ਹਲਦੀ ਤੇ 2 ਬੜੇ ਚਮਚ ਭਰ ਕੇ ਧਨੀਆ ਪਾਊਡਰ ਤੇ ਮਿਕਸ ਕਰ ਲਾਂਗੇ। ਨਾਲੇ ਮਸਾਲਿਆਂ ਨੂੰ ਥੋੜ੍ਹਾ ਜਿਹਾ ਭੁੰਨ ਲਾਂਗੇ ਤੇਲ ਛੱਡਣ ਤੱਕ। ਤੇ ਇਸ ਤੋਂ ਬਾਅਦ ਜੋ ਟਮਾਟਰ ਦੀ ਆਪਾਂ ਪਿਊਰੀ ਬਣਾ ਕੇ ਰੱਖੀ ਹੋਈ ਸੀ ਉਹ ਮੈਂ ਪਾ ਦੇ ਰਹੀ ਹਾਂ। ਥੋੜ੍ਹਾ ਜਿਹਾ ਮੈਂ ਪਾਣੀ ਵੀ ਨਾਲ ਪਾਇਆ ਸੀ ਤੇ ਮਿਕਸ ਕਰ ਲਵਾਂਗੇ। ਤੇ ਹੁਣ ਢੱਕ ਕੇ ਇਹਨੂੰ 5 ਤੋਂ 7 ਮਿੰਟ ਦੇ ਲਈ ਮੀਡੀਅਮ ਜਿਹੀ ਹੀਟ ਪਰ ਆਪਾਂ ਹੋਰ ਪਕਾ ਲਾਂਗੇ। ਤੇ ਇਸ ਤੋਂ ਬਾਅਦ ਗ੍ਰੇਵੀ ਬਣਾਉਣ ਦੇ ਲਈ ਮੈਂ ਪਾਉਂਗੀ ਇਹਦੇ ਵਿੱਚ ਥੋੜ੍ਹਾ ਜਿਹਾ ਗਰਮ ਪਾਣੀ। ਗਰਮ ਪਾਣੀ ਹੀ ਪਾਇਓ, ਇਹਦੇ ਨਾਲ ਕਿਆ ਹੁੰਦਾ, ਕੁਕਿੰਗ ਦਾ ਪ੍ਰੋਸੈਸ ਰੁਕਦਾ ਨਹੀਂ ਹੈ, ਕੰਟੀਨਿਊਸ ਰਹਿੰਦਾ। ਤੇ ਟੇਸਟ ਦੇ ਅਕੋਰਡਿੰਗ ਮੈਂ ਪਾਇਆ ਹੈ ਨੂਣ ਤੇ ਮਿਕਸ ਕਰ ਲੂੰਗੀ। ਤਰੀ ਹਲੇ ਇੱਥੇ ਕਾਫੀ ਗਾੜ੍ਹੀ ਹੈ ਤੇ ਜਦ ਕੋਫਤੇ ਪਾਉਂਗੇ ਤਾਂ ਹੋਰ ਗਾੜ੍ਹੀ ਹੋ ਜੂਗੀ। ਤਾਂ ਤਰੀ ਆਪਾਂ ਨੂੰ ਪਤਲੀ ਪਤਲੀ ਬਣਾਉਣੀ ਹੈ ਤੇ ਮੈਂ ਗਰਮ ਪਾਣੀ ਥੋੜ੍ਹਾ ਜਿਹਾ ਹੋਰ ਪਾਇਆ ਹੈ। ਬਿਲਕੁਲ ਪਤਲੀ ਤਰੀ ਬਣਾਉਣੀ ਹੈ ਕਿਉਂਕਿ ਕੋਫਤੇ ਪਾਏ ਤੇ ਵੀ ਤਰੀ ਗਾੜ੍ਹੀ ਹੋ ਜੂਗੀ। ਇੱਕ ਬੋਇਲ ਜਦ ਆ ਜਾਵੇ ਤਾਂ ਇੱਥੇ ਗੈਸ ਆਫ ਕਰਕੇ ਜਿੰਨੇ ਆਪਾਂ ਕੋਫਤੇ ਬਣਾ ਕੇ ਰੱਖੇ ਸੀ ਸਾਰੇ ਇਹਦੇ ਵਿੱਚ ਪਾ ਦੂੰਗੇ। ਤੇ ਇਸ ਤੋਂ ਬਾਅਦ ਸਰਵ ਕਰਨ ਤੋਂ ਪਹਿਲਾਂ ਢੱਕ ਕੇ 10 ਕੁ ਮਿੰਟ ਦੇ ਲਈ ਸਬਜ਼ੀ ਨੂੰ ਜ਼ਰੂਰ ਰੱਖਿਓ। 10 ਮਿੰਟ ਬਾਅਦ ਚੈੱਕ ਕਰਦੇ ਹਾਂ। ਆ ਦੇਖੋ, ਸਬਜ਼ੀ ਬਹੁਤ ਟੇਸਟੀ ਤੇ ਬਹੁਤ ਵਧੀਆ ਖੁਸ਼ਬੂ ਆ ਰਹੀ ਹੈ। ਦੇਖੋ, ਹੁਣ ਤਰੀ ਵੀ ਗਾੜ੍ਹੀ ਹੋ ਗਈ ਆ। ਇਹਦੇ ਵਿੱਚ ਤੁਸੀਂ ਚਾਹੋ ਤਾਂ ਇਸ ਸਟੇਜ ਪਰ ਬਰੀਕ ਕੱਟਿਆ ਹੋਇਆ ਧਨੀਆ ਪੱਤਾ ਵੀ ਪਾ ਸਕਦੇ ਹੋ ਤੇ ਸਰਵ ਕਰੋ। ਬਣਾ ਕੇ ਜ਼ਰੂਰ ਦੇਖਿਓ, ਬਹੁਤ ਟੇਸਟੀ ਬਣਦੇ ਆ ਇਸ ਤਰ੍ਹਾਂ। ਤੇ ਵੀਡੀਓ ਜੇ ਵਧੀਆ ਲੱਗੇ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।